ਬਾਕੀ ਜਨਤਾ ਇੱਥੇ ਸਿਰਫ ਲੱਤਾਂ ਖਿੱਚਣ ਨੂੰ ਹੈ, ਸਿਰਫ ਆਪਾਂ ਨੂੰ ਮਾੜਾ ਬੋਲ ਸਕਦੀ ਹੈ, ਕਮੈਂਟਾਂ ਤੇ ਜੱਜ ਬਣ ਸਕਦੇ ਆ, ਉਹ ਆਪਾਂ ਨੂੰ ਸਮਝ ਨਹੀਂ ਸਕਦੇ, ਨਾ ਆਪਣੇ ਚੰਗੇ ਹਾਲਾਤ ਨਾ ਆਪਣੇ ਮਾੜੇ, ਸਿਰਫ ਉਹਨਾਂ ਨੇ ਲੈਣਾ ਸਵਾਦ, ਉਹਨਾਂ ਨੂੰ ਚਾਹੀਦਾ ਮਸਾਲਾ। ਸੋ ਆਪਾਂ ਇੱਕ ਦੂਜੇ ਦੀ ਸਪੋਰਟ ਕਰੀਏ, ਲੱਤਾਂ ਬਿਲਕੁਲ ਨਾ ਖਿੱਚੀਏ।
रुको जरा, सबर करो।
ਆ ਭਾਈ ਜੈਸਮੀਨ, ਠੀਕ ਆ ਹੁਣ?
ਉਹ ਆਰਾਮ ਤਾਂ ਹੈਗਾ ਹੈ, ਪਰ ਖੰਘ ਨਾਲ ਸਾਰਾ ਢਿੱਡ ਹਿੱਲੀ ਜਾਂਦਾ ਯਾਰ।
ਹੂੰ।
Oh my God, come on baby.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕੰਟੈਂਟ ਦੀ ਅਦਾਲਤ ਦੇ ਵਿੱਚ ਹਾਜ਼ਰ ਹੈ ਉਹ ਸੈਲੀਬ੍ਰਿਟੀਜ਼ ਜਿਹੜੇ ਕੰਟਰੋਵਰਸੀਜ਼ ਦੇ ਸਿਰ ਤੇ ਚੱਲਦੇ ਆ ਤੇ ਖੁਦ ਨੂੰ ਕਹਾਉਂਦੇ ਆ ਵੱਡੇ ਸੈਲੀਬ੍ਰਿਟੀ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਚੱਲਦੇ ਆ ਅੱਜ ਦੀ ਵੀਡੀਓ ਵੱਲ।
ਅੱਗੇ ਸਾਰੇ ਬਾਈ ਨੂੰ ਸਪੋਰਟ ਕਰਿਓ, ਕਿਉਂਕਿ ਆਪਣੀ ਇੱਕ ਦੂਜੇ ਦੀ ਸਪੋਰਟ ਨਾਲ ਆਪਾਂ ਬਹੁਤ ਅੱਗੇ ਜਾ ਸਕਦੇ ਹਾਂ। ਕਿਉਂਕਿ ਸਭ ਤੋਂ ਵੱਡੀ ਜਿਹੜੀ ਜ਼ਰੂਰੀ ਚੀਜ਼ ਮੈਂ ਦੱਸਾਂ ਵੀ ਇੱਕ ਆਪਾਂ ਇਨਫਲੂਐਂਸਰ ਆ, ਆਪਾਂ ਨੂੰ ਇੱਕ ਦੂਜੇ ਬਾਰੇ ਪਤਾ ਹੋਣਾ ਚਾਹੀਦਾ ਹੈ। ਬਾਕੀ ਜਨਤਾ ਇੱਥੇ ਸਿਰਫ ਲੱਤਾਂ ਖਿੱਚਣ ਨੂੰ ਹੈ, ਸਿਰਫ ਆਪਾਂ ਨੂੰ ਮਾੜਾ ਬੋਲ ਸਕਦੀ ਹੈ, ਕਮੈਂਟਾਂ ਤੇ ਜੱਜ ਬਣ ਸਕਦੇ ਆ, ਉਹ ਆਪਾਂ ਨੂੰ ਸਮਝ ਨਹੀਂ ਸਕਦੇ, ਨਾ ਆਪਣੇ ਚੰਗੇ ਹਾਲਾਤ ਨਾ ਆਪਣੇ ਮਾੜੇ, ਸਿਰਫ ਉਹਨਾਂ ਨੇ ਲੈਣਾ ਸਵਾਦ, ਉਹਨਾਂ ਨੂੰ ਚਾਹੀਦਾ ਮਸਾਲਾ। ਸੋ ਆਪਾਂ ਇੱਕ ਦੂਜੇ ਦੀ ਸਪੋਰਟ ਕਰੀਏ, ਲੱਤਾਂ ਬਿਲਕੁਲ ਨਾ ਖਿੱਚੀਏ। ਜੇਕਰ ਕੋਈ ਕਿਸੇ ਨੂੰ ਮਾੜਾ ਬੋਲਦਾ ਨਾ ਹੋ ਸਕੇ ਆਪਾਂ ਸਮਝਦੇ ਹਾਂ ਇੱਕ ਦੂਜੇ ਨੂੰ, ਆਪਾਂ ਨੂੰ ਇੱਥੇ 2-3 ਘੰਟੇ ਹੋ ਗਏ ਇੱਕ ਦੂਜੇ ਨੂੰ, ਆਪਾਂ ਨੂੰ ਪਤਾ ਨਹੀਂ ਕਿੰਨਾ ਕੁ ਬੰਦਾ ਕਿਹੜਾ ਕਿਸ ਹਿਸਾਬ ਦਾ ਹੈਗਾ, ਠੀਕ ਹੈ। ਜਨਤਾ ਨਹੀਂ ਜਾਣਦੀ, ਉਹ ਸਿਰਫ ਆਪਾਂ ਨੂੰ ਵੀਡੀਓ ਤੇ ਜੱਜ ਕਰਦੇ ਆ। ਤੇ ਆਪਾਂ ਇੱਕ ਦੂਜੇ ਨੂੰ ਮਿਲੇ, ਸਾਰਿਆਂ ਨੂੰ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ।
ਪਹਿਲਾਂ ਤੂੰ ਇਹ ਸਮਝ ਲਾ ਕਿ ਇਨਫਲੂਐਂਸਰ ਹੁੰਦਾ ਕੀ ਆ, ਬਾਅਦ ਚੋਂ ਸਪੋਰਟ ਗਰੁੱਪ ਵੀ ਖੋਲ੍ਹ ਲਈ। ਕਹਿੰਦੀ ਕਿ ਲੋਕ ਤਾਂ ਲੱਤਾਂ ਖਿੱਚਦੇ ਆ, ਪਰ ਤੁਹਾਡਾ ਕੰਟੈਂਟ ਤਾਂ ਪਹਿਲਾਂ ਹੀ ਟੁੱਟੀ ਸਾਈਕਲ ਵਰਗਾ, ਲੱਤਾਂ ਖਿੱਚਣ ਤੋਂ ਪਹਿਲਾਂ ਹੀ ਇਹਦੀ ਚੇਨ ਟੁੱਟ ਜਾਂਦੀ ਆ।
Come on baby.
ਕਹਿੰਦੀ ਕਿ ਲੋਕ ਸਾਡੇ ਚੰਗੇ ਮਾੜੇ ਹਾਲਾਤ ਨਹੀਂ ਸਮਝਦੇ, ਪਰ ਭੈਣੇ ਚੰਗੇ ਮਾੜੇ ਹਾਲਾਤ ਤਾਂ ਹਰ ਬੰਦੇ ਤੇ ਆਉਂਦੇ ਆ। ਫਰਕ ਬਸ ਇਹ ਆ ਵੀ ਲੋਕ ਹਕੀਕਤ 'ਚ ਚੱਲਦੇ ਆ ਤੇ ਤੁਸੀਂ ਪੋਡਕਾਸਟ 'ਚ ਬੈਠ ਕੇ ਇਮੋਸ਼ਨਲ ਮਿਊਜ਼ਿਕ ਲਾ ਕੇ ਸਿੰਪਥੀ ਲੈ ਲੈਂਦੇ ਹੋ। ਬਾਕੀ ਜਿਸ ਹਿਸਾਬ ਨਾਲ ਤੁਸੀਂ ਘਰ ਦੇ ਹਰ ਇੱਕ ਹਾਲਾਤ ਦਾ ਕਲਿੱਕ ਬੇਟ ਥੰਬਨੇਲ ਬਣਾ ਕੇ ਪੇਸ਼ ਕਰਦੇ ਆ, ਤਾਂ ਲੋਕਾਂ ਨੂੰ ਤਾਂ ਮਸਾਲਾ ਚੱਕਣਾ ਹੀ ਪੈਂਦਾ। ਆਪ ਇਹ ਲੋਕ ਕਮੈਂਟ ਦੇ ਵਿੱਚ ਢੋਂਗੀ ਡਰਾਮਾ ਪਰੋਸਣ ਵਾਲੇ ਆ ਤੇ ਉਮੀਦ ਕਰਦੇ ਆ ਕਿ ਲੋਕ ਸਾਨੂੰ ਗੰਭੀਰਤਾ ਨਾਲ ਲੈਣ। ਬਾਕੀ ਜਨਤਾ ਨੇ ਤਾਂ ਸਵਾਦ ਲੈਣਾ ਹੀ ਆ ਜਦੋਂ ਹਰ ਇੱਕ ਗੱਲ ਨੂੰ ਤੁਸੀਂ ਮਿਰਚ ਮਸਾਲਾ ਪਾ ਕੇ ਇੰਟਰਨੈਟ ਤੇ ਸ਼ੋਅ ਕਰੋਗੇ।
बात तो सही है।
ਬਾਕੀ ਲੋਕਾਂ ਕਰਕੇ ਹੀ ਤੁਹਾਡਾ ਨਾਮ ਥੇ ਹੈਗਾ ਤੇ ਲੋਕਾਂ ਕਰਕੇ ਹੀ ਤੁਸੀਂ ਪੈਸੇ ਕਮਾਉਣੇ ਹੋ। ਜੇ ਜਨਤਾ ਹੀ ਨਾ ਹੁੰਦੀ, ਤੁਹਾਡੇ ਵਲੌਗਸ ਤੇ ਰੀਲਸ ਨੂੰ ਵਿਊ ਕੌਣ ਦਿੰਦਾ? ਤੇ ਜੇ ਕੋਈ ਵਿਊਜ਼ ਹੀ ਨਾ ਦਿੰਦਾ ਤਾਂ ਤੁਸੀਂ ਇੱਥੇ ਖੜੇ ਹੀ ਕਿਉਂ ਹੁੰਦੇ? ਤੁਹਾਡੀ ਤਾਂ ਨਾ ਉਹ ਗੱਲ ਆ ਵੀ ਖੂਹ ਦਾ ਪਾਣੀ ਪੀ ਕੇ ਤੇ ਖੂਹ ਨੂੰ ਹੀ ਗਾਲਾਂ ਕੱਢਣੀਆਂ। ਬਾਕੀ ਜੇ ਤੇਰਾ ਕੰਟੈਂਟ ਆਈਂ ਜੰਮੀ ਪਈ ਨਾਲੀ ਵਰਗਾ ਰਿਹਾ ਨਾ, ਤਾਂ ਲੋਕਾਂ ਦੀਆਂ ਅੱਖਾਂ ਨੇ ਆਪਣਾ ਰਾਹ ਆਪਦੇ ਆਪ ਹੀ ਬਦਲ ਲੈਣਾ।
Don't say that please.
ਯਾਰ ਮੇਰੀ ਗੱਲ ਸੁਣ, ਆਹ ਤਾਂ ਉਹਦਾ ਉਹੀ ਘਰ ਵਾਲਾ ਗਾ, ਉਹ ਕੌਣ ਸੀ ਹੋਰ? ਤੀਜਾ ਚੌਥਾ ਤਾਂ ਉਹ ਤਾਂ ਆਇਆ ਨਹੀਂ।
ਵੀ ਉਹਨੇ ਤਾਂ ਐਂ ਪਾਇਆ ਸੀ ਐਡ ਤੇ ਵੀ ਮੇਰਾ ਕੋਈ ਲੈਣ ਦੇਣ ਨਹੀਂ ਤੇ ਨਾਲ ਫਿਰਦਾ ਗਾ ਇਹਦੇ। ਭਰਾਵਾ, ਉਹ ਹੋਰ ਸੀ ਜਿਹੜਾ ਉਹ ਵੱਡਾ ਸਾਰਾ ਮੂੰਹ ਵਾਲਾ ਸੀ ਤੇ ਸਾਲਾ ਉਹ ਹੋਰ ਸੀਗਾ ਕਿ ਉਹੀ ਜਿਹੜਾ ਨਸ਼ੇੜੀ ਤੋਂ ਬਾਅਦ ਹੋਇਆ ਸੀ।
ਇੱਧਰ ਕੂਕੀ ਆਂਟੀ ਦੇਖ ਲਓ, ਪਤਾ ਨਹੀਂ ਕਿੱਥੇ ਸੁੱਤੀ ਰਹਿੰਦੀ ਆ। ਕਹਿੰਦੀ ਇਹਦਾ ਤਾਂ ਤੀਜਾ ਘਰ ਵਾਲਾ ਨਾਲ ਆਇਆ, ਚੌਥਾ ਤਾਂ ਆਇਆ ਨਹੀਂ। ਪੂਜਾ ਸੰਘਾ ਤਾਂ ਕਹਿੰਦੀ ਸੀ ਅੱਜ ਤੋਂ ਬਾਅਦ ਇਹਦੇ ਨਾਲ ਮੇਰਾ ਸਭ ਕੁਝ ਖਤਮ ਆ, ਤੇ ਚੌਥਾ ਤਾਂ ਵੱਡੇ ਸਾਰੇ ਮੂੰਹ ਵਾਲਾ ਤੇ ਉਹ ਤਾਂ ਨਾਲ ਆਇਆ ਨਹੀਂ। ਉਹ ਆਂਟੀ, ਆਪਦੀ ਦੁਨੀਆ ਦੇ ਵਿੱਚੋਂ ਬਾਹਰ ਨਿਕਲ ਕੇ ਦੂਜਿਆਂ ਬਾਰੇ ਪਹਿਲਾਂ ਪ੍ਰੋਪਰ ਜਾਣਕਾਰੀ ਲੈ ਲਿਆ ਕਰੋ। ਪੂਜਾ ਸੰਘਾ ਨੇ ਉਹ ਸਭ ਕੁਝ ਫੇਮ ਵਾਸਤੇ ਕੀਤਾ ਸੀ। ਤੇ ਰਹੀ ਗੱਲ ਚੌਥੇ ਘਰ ਵਾਲੇ ਦੀ, ਉਹ ਚੌਥਾ ਘਰ ਵਾਲਾ ਨਹੀਂ ਸੀ, ਐਡੀਟਿੰਗ ਐਪ ਦੇ ਥਰੂ ਹੰਪਟੀ ਸਾਗਰ ਰੋਸਟਰ ਨੇ ਫੇਕ ਵੀਡੀਓਜ਼ ਬਣਾਈਆਂ ਸੀ just for trolls and fun, ਵੀ ਇਹ ਆਏ ਦਿਨ ਨਵਾਂ ਵਿਆਹ ਕਰਵਾਉਂਦੀ ਆ। ਤੇ ਆਂਟੀ ਦੇ ਦੱਸਣ ਦਾ ਤਰੀਕਾ ਵੀ ਵੱਖਰਾ ਹੀ ਆ। ਕਹਿੰਦੀ ਇਹ ਨਸ਼ੇੜੀ ਤੋਂ ਬਾਅਦ ਸੀ ਜਿਹੜਾ, ਇਹਦੇ ਨਾਲ ਤਾਂ ਉਹ ਆਇਆ, ਵੱਡੇ ਮੂੰਹ ਵਾਲਾ ਤਾਂ ਆਇਆ ਹੀ ਨਹੀਂ।
Hold on, please stop it. ਜ਼ਿੰਦਗੀ ਵਿੱਚ
ਅੱਜ ਢਿੱਲੀ ਪਹੁੰਚਿਆ ਜੀ ਹਸਪੀਟਲ।
ਯਾਰ ਪਤਾ ਨਹੀਂ ਕਿਆ ਰੈਗੂਲਰ ਚੈੱਕਅਪ ਕਰਾਉਣਾ ਇਹਦੇ ਨਾਲ। ਉਸ ਜ਼ੁਕਾਮ ਖੰਘ ਨੇ ਹਜੇ ਮੱਤ ਮਾਰੀ ਪਈ ਆ। ਜਦ ਉਹਨਾਂ ਨੇ ਕਰਿਆ ਬੀਪੀ ਚੈੱਕ, ਡਾਕਟਰ ਕਹਿੰਦਾ ਦਵਾਈ ਬਾਅਦ ਚ ਦਿੰਦਾ, ਪਹਿਲਾਂ ਬੀਪੀ ਸਟੇਬਲ ਕਰ।
ਹੂੰ, ਵਧੀਆ ਵਾ ਤਾਂ ਹੁਣ?
ਘਟਿਆ ਵਾ ਤਾਂ।
ਅੱਛਾ, ਘਟਿਆ ਵਾ।
ਗੋਲੀ ਜੀ ਦਿੱਤੀ ਆ ਪਾਣੀ ਪੂਣੀ ਪੀਣ ਨੂੰ, ਕਹਿੰਦੇ ਰੈਸਟ ਕਰ ਥੋੜੀ ਦੇਰ।
ਇਹ ਹਸਪੀਟਲ ਦੇ ਵਿੱਚ ਤਾਂ ਐਵੇਂ ਆਉਂਦੇ ਆ ਜਿਵੇਂ ਵਿਆਹ ਵਾਲੇ ਪੈਲੇਸ ਵਿੱਚ ਕੈਮਰਾਮੈਨ ਆਇਆ ਹੋਵੇ। ਪਹਿਲਾਂ ਬਾਹਰੋਂ ਹਸਪੀਟਲ ਦੀ ਵੀਡੀਓ ਬਣਾਉਂਦੇ ਆ, ਫਿਰ ਉਹਦਾ ਇੰਟੀਰੀਅਰ ਦਿਖਾਉਂਦੇ ਆ ਤੇ ਫਿਰ ਜੈਸਮੀਨ ਨੂੰ ਬੈੱਡ ਤੇ ਪਈ, ਤੇ ਫਿਰ ਰਵਿੰਦਰ ਕਹਿੰਦਾ ਕਿ ਹੁਣ ਦੇਖੋ ਮੇਰੀ ਪ੍ਰੈਗਨੈਂਟ ਪਤਨੀ ਜੋ ਹੁਣੇ-ਹੁਣੇ ਹਸਪੀਟਲ ਦੇ ਵਿੱਚ ਕੰਟੈਂਟ ਦੇਣ ਆਈ ਆ। ਤੇ ਉਧਰ ਜੈਸਮੀਨ ਦੇ ਨਾਟਕ ਦੇਖ ਲਓ, ਜਦੋਂ ਕੈਮਰਾ ਔਨ ਕੀਤਾ ਤਾਂ ਇੱਕਦਮ ਵਧੀਆ ਬੋਲੀ ਤੇ ਨਾਲ ਦੀ ਨਾਲ ਰਿਅਲਾਈਜ਼ ਹੋਇਆ ਕਿ ਮੈਂ ਤਾਂ ਹਸਪੀਟਲ ਦੇ ਵਿੱਚ ਆ ਤੇ ਬਿਮਾਰ ਆ, ਤੇ ਫਿਰ ਆਵਾਜ਼ ਐਂ ਕੱਢਦੀ ਸੀ ਜਿਵੇਂ ਸਖਤ ਬਿਮਾਰ ਹੋਵੇ ਤੇ ਕਾਫੀ ਦਰਦ ਤੋਂ ਜੂਝ ਰਹੀ ਹੋਵੇ।
ਕੋਈ ਚੱਕਰ ਨਹੀਂ ਹੈਗੀ। ਪਾਣੀ ਵੀ ਮੈਂ ਹੁਣ ਦੇਖੋ ਨਾਰਮਲ ਪਾਣੀ ਵੀ ਪੀਂਦੀ ਆ ਘਰ, ਉਹ ਵੀ ਠੰਡਾ ਲੱਗਦਾ, ਗਰਮ ਪਾਣੀ ਪੀ ਕੇ ਪਿਆਸ ਹੋਰ ਲੱਗਦੀ ਆ।
ਹੂੰ। ਨਾਰਮਲ ਪਾਣੀ ਉਹ ਇੱਕ ਤਾਂ ਹਾਂ, ਤਾਜ਼ਾ ਤਾਜ਼ਾ ਪੀ ਲਈ ਕਰ।
ਟੂਟੀ ਵਾਲਾ ਪੀਨੀ ਆ ਜਿਹੜਾ, ਉਹਦੀ ਗੱਲ ਕਰਦੀ ਆ ਵੀ ਮੈਂ ਤੁਹਾਨੂੰ। ਹਾਂ, ਉਹ ਪੀਨੀ ਆ ਟੂਟੀ ਵਾਲਾ ਪਾਣੀ, ਉਹ ਵੀ ਛਾਤੀ ਨੂੰ ਲੱਗਦਾ।
ਹੂੰ। ਹੂੰ।
ਜੇ ਹੁਣ ਆਪਾਂ ਗਰਮ ਪਾਣੀ ਕਰਕੇ ਪੀ ਲਈਏ, ਜੇ ਕਹਿੰਦੇ ਨੇ ਕੋਸਾ ਜਿਹਾ ਪਾਣੀ ਪੀ ਲਓ, ਉਹ ਫਿਰ ਤੁਹਾਨੂੰ ਪਤਾ ਥੋੜਾ ਜਿਹਾ ਗਰਮ ਉਹਦੇ ਵਿੱਚ ਆ ਜਾਂਦਾ, ਉਹ ਫੇਰ ਪਿਆਸ ਲੱਗਦੀ ਉਹਦੇ ਨਾਲ।
ਹੂੰ। ਹੂੰ। ਨਾਲੇ ਗਰਮੀ 'ਚ ਕੋਸਾ ਊਂ ਵੀ ਨਹੀਂ ਪੀ ਹੁੰਦਾ, ਬਹੁਤ ਔਖਾ ਵਾ।
ਪੀ ਨਹੀਂ ਹੁੰਦਾ ਹੈਗਾ।
ਚੱਲ ਕੋਈ ਨਾ।
ਆਪਣੇ ਆਪ 'ਚ।
ਇਹਦੀ ਤਾਂ ਉਹ ਗੱਲ ਆ ਵੀ ਜੇ ਮੈਂ ਦੁੱਧ ਪੀ ਲੈਂਦੀ ਆ ਤਾਂ ਭਾਰਾ ਲੱਗਦਾ ਤੇ ਜੇ ਮੈਂ ਚਾਹ ਪੀ ਲੈਂਦੀ ਆ ਤਾਂ ਚੱਕਰ ਆ ਜਾਂਦਾ। ਇੱਕ ਪਾਸੇ ਵਾਈਫ ਦੀ ਪਾਣੀ ਨਾਲ ਪਿਆਸ ਨਹੀਂ ਬੁਝਦੀ ਪਈ, ਦੂਜੇ ਪਾਸੇ ਹਸਬੈਂਡ ਦੀ ਵਿਊਜ਼ ਲੈਣ ਵਾਲੀ। ਇਹ ਹਸਪੀਟਲ ਦੇ ਵਿੱਚ ਚੈੱਕਅਪ ਕਰਾਉਣ ਘੱਟ ਤੇ ਵਲੌਗ ਬਣਾਉਣ ਵੱਧ ਆਉਂਦੇ ਆ। ਜਦੋਂ ਦਾ ਇਹਨਾਂ ਨੂੰ ਪਤਾ ਲੱਗਿਆ ਕਿ ਹਸਪੀਟਲ ਵਾਲੇ ਵਲੌਗ ਤੇ ਵਿਊਜ਼ ਜ਼ਿਆਦਾ ਆਉਂਦੇ ਆ, ਇਹਨਾਂ ਨੇ ਦੂਜੇ ਕੁ ਦਿਨ ਦਾ ਹੀ ਕੰਮ ਫੜ ਲਿਆ। ਹੁਣ ਨਿੱਕੀ ਨਿੱਕੀ ਗੱਲ ਤੇ ਹਸਪੀਟਲ ਆ ਕੇ ਲੇਟ ਜਾਂਦੇ ਆ ਤੇ ਫਿਰ ਬਣਾਉਂਦੇ ਆ ਵਲੌਗ।
ਜੇ ਅਸੀਂ ਦਵਾਈ ਦੇ ਨਹੀਂ ਸਕਦੇ ਵੀ ਤੁਸੀਂ ਭਾਈ ਉੱਥੇ ਹੀ ਜਾਓ।
ਹੋਰ ਕੀ, ਮੈਂ ਟਾਈਮ ਡਾਕਟਰ ਕੋਲ।
ਤੇ ਇਹਨਾਂ ਨੇ ਹੁਣ ਇੱਧਰ ਸਾਨੂੰ ਸੈਪਰੇਟ ਰੂਮ 'ਚ ਭੇਜਤਾ ਤੇ ਕਹਿੰਦੇ ਵੀ ਪਹਿਲਾਂ ਬੀਪੀ।
ਕਹਿੰਦੇ ਮਾੜਾ ਜਿਹਾ ਉੱਥੇ ਜਾ ਕੇ ਪਓ।
ਹਾਂ
ਨਾਲੇ ਤਾਂ ਹੋਰ ਰੂਮ ਵੀ ਹੈਗੇ ਆ ਜੀ, ਉੱਥੇ ਪੇਸ਼ੈਂਟ ਬਹੁਤ ਪਏ ਆ, ਹਾਏ ਹਾਏ ਹੋਈ ਜਾਂਦੀ, ਕਦੇ ਕਿਸੇ ਦੀ ਕੁਛ, ਕਿਸੇ ਦੀ ਦਿਲ ਵੈਸੇ ਹੀ ਧੜਕੀ ਜਾਂਦਾ।
ਹਾਂ, ਉਹ ਨਾਲੇ ਆਪਾਂ ਤਾਂ ਚੱਲ ਇੱਕ 10 ਮਿੰਟ ਜਿਹੜਾ ਹੁਣ ਬੀਪੀ ਮਾੜਾ ਸਟੇਬਲ ਜਿਹਾ ਤਾਂ ਕਰਕੇ।
ਮਾੜਾ ਜਿਹਾ ਬਸ, ਹਾਂ, ਥੋੜਾ ਆਰਾਮ ਹੈ ਬਸ, ਆ ਜਾਣਾ ਹੁਣ।
ਹਾਂ,
ਆਹੋ, ਉਹਨਾਂ ਨੇ ਤੁਹਾਨੂੰ ਸੈਪਰੇਟ ਰੂਮ ਦੇ ਵਿੱਚ ਤਾਂ ਭੇਜਤਾ ਤਾਂ ਕਿ ਮਰੀਜ਼ਾਂ ਦੀ ਨੀਂਦ ਤੇ ਇਲਾਜ ਖਰਾਬ ਨਾ ਹੋਵੇ ਤੇ ਤੁਸੀਂ ਆਰਾਮ ਦੇ ਨਾਲ ਕੈਮਰਾ ਲਾ ਕੇ ਵਲੌਗ ਸ਼ੂਟ ਕਰ ਸਕੋ। ਲੋਕਾਂ ਨੂੰ ਪ੍ਰਾਈਵੇਟ ਰੂਮ ਦੇ ਵਿੱਚ ਪ੍ਰਾਈਵੇਸੀ ਚਾਹੀਦੀ ਹੁੰਦੀ ਆ ਤੇ ਇਹਨਾਂ ਨੂੰ ਪਬਲਿਸਿਟੀ।
ਆਪਾਂ ਕੂਲਰ ਦਾ ਪਾਣੀ ਕੱਢਣਾ ਯਾਰ, ਕਹਿੰਦੇ ਡੇਂਗੂ ਦੀ ਬਿਮਾਰੀ ਬਹੁਤ ਚੱਲ ਰਹੀ ਹੈ, ਹੁਣ ਕਿਹੜੀ ਆਪਾਂ ਨੂੰ ਕੂਲਰ ਦੀ ਲੋੜ ਆ?
ਹੁਣ ਕੂਲਰ ਚਲਾਇਆ ਤਾਂ ਹੈ ਨਹੀਂ ਆਪਾਂ, ਕਾਫੀ ਦਿਨ ਹੋ ਗਏ।
ਚਲਾਇਆ ਨਹੀਂ, ਹੁਣ ਮੱਛਰ ਤਾਂ ਹੋਏ ਜਾਣਾ। ਮੈਂ ਸਮਝ ਗਈ, ਚਲਾਇਆ ਤਾਂ ਹੈ ਨਹੀਂ ਆਪਾਂ ਨੇ, ਪਾਣੀ ਖੜਾ ਉਹਦੇ ਵਿੱਚ।
ਚੱਲ ਪਾਣੀ ਦਾ ਉਹਦਾ ਕੱਢ ਦੂੰਗੇ।
ਡੇਂਗੂ ਦੀ ਮੋਲੂ ਮੋਲੂ ਨੂੰ ਡੇਂਗੂ ਹੋ ਗਿਆ, ਬਿਮਾਰ ਆ ਤੇ ਉਹ।
ਹੂੰ, ਲੈ
ਹਾਂ, ਸੱਚੀ ਕਹਿੰਦੀ ਆ।
ਇਹ ਵੀ ਪੰਗਾ ਹੀ ਪੈ ਗਿਆ। ਉਹਦਾ ਵਿਚਾਰਾ ਹੈ ਵੀ ਘਰ ਤੇ ਬਾਹਰ ਗਿਆ ਵਾ ਡਿਊਟੀ ਕਰਨ।
ਮਾਸੀ ਹੈਗੀ ਹੈ ਤਾਂ ਉਹਦੀ ਕਹਿੰਦੀ, ਮਾਸੀ ਕਹਿੰਦੀ ਥੋੜੇ ਜਿਹੇ ਦਿਨ ਮੇਰੇ ਕੋਲ ਆ ਜਾਵੇ ਰੈਸਟ ਕਰਨ, ਫਿਰ ਕੋਈ ਨਾ, ਫਿਰ ਮੈਂ ਦਵਾਈ ਦਵਾ ਲਿਆਉਂਗੀ।
ਅੱਛਾ ਅੱਛਾ।
ਵੈਸੇ ਤਾਂ ਜੈਸਮੀਨ ਕਹਿੰਦੀ ਕਿ ਮੈਂ ਬਿਮਾਰ ਆ, ਮੈਨੂੰ ਸਾਹ ਨਹੀਂ ਆਉਂਦਾ ਤੇ ਨਾਲ ਦੀ ਨਾਲ ਤੇਜ਼ ਬੁਖਾਰ ਚੜਿਆ ਹੋਇਆ ਤੇ ਬੀਪੀ ਲੋ ਆ, ਪਰ ਬੈੱਡ ਤੇ ਪਈ ਪਈ ਰਿਸ਼ਤੇਦਾਰਾਂ ਦੀਆਂ ਗੱਲਾਂ ਕੰਟੀਨਿਊਸ ਕਮੈਂਟਰੀ ਵਾਂਗੂ ਚਲਾਈ ਜਾਂਦੀ ਆ। ਬਿਮਾਰ ਬੰਦਾ ਤਾਂ ਹੂੰ ਹੂੰ ਮਸਾਂ ਕਰਦਾ, ਪਰ ਇੱਥੇ ਫੁੱਲ ਸਿਗਨਲ ਆਉਂਦਾ ਗੱਲਾਂ ਦਾ। ਅਸਲ ਦੇ ਵਿੱਚ ਨਾ ਇਹਦੇ ਗਲੇ ਦੇ ਵਿੱਚ ਰੇਡੀਓ ਫਿੱਟ ਕੀਤਾ ਹੋਇਆ, ਜਿੰਨੇ ਮਰਜ਼ੀ ਚੈਨਲ ਬਦਲੀ ਜਾਓ, ਹਰ ਇੱਕ ਟੌਪਿਕ ਤੇ ਬੋਲ ਪੂਗੀ।
ਆ ਭਾਈ ਜੈਸਮੀਨ ਠੀਕ ਆ ਹੁਣ?
ਉਹ ਆਰਾਮ ਤਾਂ ਹੈਗਾ ਹੈ, ਪਰ ਖੰਘ ਨਾਲ ਸਾਰਾ ਢਿੱਡ ਹਿੱਲੀ ਜਾਂਦਾ ਯਾਰ।
ਹੋ
Oh my God, come on baby.
ਹਾਏ ਓ ਰੱਬਾ, ਸਦਕੇ ਜਾਈਏ ਤੁਹਾਡੇ ਕੰਟੈਂਟ ਦੇ ਤੇ ਉਸ ਤੋਂ ਵੀ ਵੱਧ ਸਦਕੇ ਜਿਹੜਾ ਇਹ ਵਲੌਗ ਬਣਾਈ ਜਾਂਦਾ। ਕੀ ਡਰਾਮਾ ਬਣਾ ਰੱਖਿਆ ਯਾਰ ਤੁਸੀਂ। ਇੱਕ ਅੱਧਾ ਜਣਾ ਨਾ ਇਹਦਾ ਢਿੱਡ ਫੜ ਕੇ ਬੈਠ ਜਾਓ ਤਾਂ ਕਿ ਜਦੋਂ ਇਹ ਖੰਘੇ ਤਾਂ ਹਿੱਲੇ ਨਾ।
Excuse me, stop it! Don't say that, please.
ਮੇਰੀਆਂ ਗੱਲਾਂ ਕਰਦੇ ਨੂਰੂ,
ਨੂਰ ਆ ਨਾ ਬਹੁਤ ਗੰਦੀ ਆ।
ਇਹੀ ਮਛਲੀ ਹੋਈ ਪਈ, ਇਹਨੂੰ ਪਤਾ ਲੱਗਦਾ ਸਾਰਾ ਕਿਆ ਕਰਨਾ।
ਉਹ ਨੂਰੇ।
ਇੱਕ ਮਿੰਟ, ਨੂਰ ਆ ਜੀ ਜਿਹੜੀ ਬਹੁਤ ਗੰਦੀ ਹੋ ਗਈ, ਬਹੁਤ ਤਿਲਤਾ ਕਰਦੀ ਅੱਜ ਕੱਲ ਨੂਰ।
ਹਾਂ।
ਜੈਸਮੀਨ ਦਾ ਮੂਡ ਤਾਂ ਐਂ ਹੋਇਆ ਪਿਆ ਜਿਵੇਂ ਰਿਮੋਟ ਕੰਟਰੋਲ ਦੇ ਮਿਊਟ ਵੋਲੀਅਮ ਬਟਨ ਫਸੇ ਪਏ ਹੋਣ। ਕਦੇ ਹੌਲੀ-ਹੌਲੀ ਬੋਲਦੀ ਆ ਕਿ ਮੈਂ ਬਿਮਾਰ ਬਹੁਤ ਆ ਤੇ ਇੱਕਦਮ ਫਿਰ ਅਚਾਨਕ ਹਮਲਾ ਕਰਦੀ ਆ। ਬਿਮਾਰੀ ਦੀ ਐਕਟਿੰਗ ਨਾਲੋਂ ਵੱਧ ਰਿਕਵਰੀ ਦੀ ਐਕਟਿੰਗ ਜ਼ਿਆਦਾ ਲੱਗਦੀ ਆ। ਇੱਕ ਮਿੰਟ ਪਹਿਲਾਂ ਆਵਾਜ਼ ਨਹੀਂ ਨਿਕਲਦੀ ਤੇ ਇੱਕ ਮਿੰਟ ਬਾਅਦ ਲਾਊਡ ਸਪੀਕਰ ਬਣ ਜਾਂਦੀ ਆ। ਬਿਮਾਰੀ ਵੀ ਵਿਚਾਰੀ ਭੰਬਲ ਭੂਸੇ 'ਚ ਪਈ ਹੋਣੀ ਆ ਵੀ ਇਹ ਬਿਮਾਰ ਹੈਗੀ ਵੀ ਆ ਕਿ ਨਹੀਂ।
ਅੱਜ ਮੈਂ ਚੱਲੀ ਸੀ ਸ਼ਾਪਿੰਗ ਕਰਨ।
ਅੱਛਾ।
ਲਓ ਵੀ ਮਿੱਤਰੋ, ਪਹਿਲਾਂ ਤਾਂ ਤੁਸੀਂ ਮੇਰਾ ਬੈਂਕ ਬੈਲੈਂਸ ਚੈੱਕ ਕਰੋ। ਕਰ ਲਿਆ? ਤੇ ਇਹ ਤੁਸੀਂ ਸੋਚ ਰਹੇ ਹੋ ਕਿ ਇੰਨੇ ਪੈਸੇ ਕਿੱਥੋਂ ਆਏ, ਕਿਉਂਕਿ ਮੈਂ ਖੇਡਦੀ ਹਾਂ ਗੇਮ। ਜੇਕਰ ਤੁਸੀਂ ਵੀ ਮੇਰੇ ਤਰ੍ਹਾਂ ਗੇਮ ਖੇਡ ਕੇ ਇੰਨੇ ਪੈਸੇ ਕਮਾਉਣਾ ਚਾਹੁੰਦੇ ਹੋ, ਆਜੋ ਤੁਹਾਨੂੰ ਵੀ ਦੱਸਿਆ ਅੱਜ ਲਾਈਵ ਖੇਡ ਕੇ। ਤੇ ਸਭ ਤੋਂ ਪਹਿਲਾਂ ਆਣਾ ਤੁਸੀਂ ਮੇਰੀ ਇੰਸਟਾਗ੍ਰਾਮ ਦੇ ਲਿੰਕ 'ਚ, ਲਿੰਕ ਦੇ ਵਿੱਚ ਕਰਾਊਨ ਲੈਵਲ ਗੇਮ ਦਾ ਲਿੰਕ ਦਿੱਤਾ ਹੋਇਆ, ਗੇਮ ਨੂੰ ਜਾ ਕੇ ਤੁਸੀਂ ਕਰ ਲੈਣਾ ਓਪਨ।
ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਕਰਨਾ ਇੱਥੇ ਸਵਿਚ ਅਕਾਊਂਟ ਤੇ ਜਾ ਕੇ mobile number, OTP, password register ਕਰ ਲੈਣਾ। ਇੱਥੇ ਬੈਕ ਆ ਕੇ ਕਿੰਨੇ ਸਾਰੇ ਗੇਮਸ ਨੇ। ਮੇਰੀ ਫੇਵਰੇਟ ਹੈਗੀ ਮਿਸਟਰੀ ਬਾਕਸ, ਫੇਵਰੇਟ ਗੇਮ। ਤੇ ਇੱਥੇ ਕਿੰਨੇ ਸਾਰੇ ਬਾਕਸ ਨੇ, ਆਪਾਂ ਥਰਡ ਬਾਕਸ ਯੂਜ਼ ਕਰਕੇ ਲੱਕੀ ਓਪਨ ਕਰ ਲੈਣਾ। ਇੱਥੇ ਕੋਈ ਆਪਾਂ ਪੈਸਾ ਨਹੀਂ ਲਾਉਣਾ, ਫ੍ਰੀ ਖੇਡਣਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਯੈਸ, ਮੈਂ ਫ੍ਰੀ ਕੂਪਨ ਲਾ ਕੇ ਵੀ ਫਿਰ ਵੀ 75 ਰੁਪਏ ਜਿੱਤ ਲਏ। ਇਸੇ ਤਰ੍ਹਾਂ ਤੁਸੀਂ ਦੁਬਾਰੇ ਵੀ ਲਾ ਸਕਦੇ ਹੋ। ਯੈਸ, ਮੈਂ 1599 ਰੁਪਏ ਜਿੱਤ ਲਏ। ਇਸੇ ਤਰ੍ਹਾਂ ਆ ਜਾਣਾ ਤੁਸੀਂ ਵੀ ਗੇਮ ਖੇਡ ਕੇ ਪੈਸੇ ਕਮਾ ਸਕਦੇ ਹੋ।
ਇਹ ਤਾਂ ਕੰਮ ਹੀ ਸੌਖਾ, ਬਸ ਰੀਟਰਾਈ ਕਰੀ ਚੱਲੋ ਤੇ ਪੈਸੇ ਆਈ ਜਾਣਗੇ। ਜੇ ਇਹੋ ਜਿਹੀਆਂ ਗੇਮਾਂ ਨਾਲ ਹੀ ਕਰੋੜਪਤੀ ਬਣਿਆ ਜਾਂਦਾ ਤਾਂ ਦੁਨੀਆ ਦੇ ਸਭ ਤੋਂ ਅਮੀਰ ਲੋਕ ਇਹਨਾਂ ਨਾਲ ਹੀ ਪੈਸੇ ਕਮਾਉਂਦੇ, ਨਾ ਕਿ ਬਿਜ਼ਨਸ ਕਰਦੇ। ਆਹ ਵਲੌਗਰਾਂ ਨੇ ਨਵਾਂ ਹੀ ਕੰਮ ਫੜ ਲਿਆ ਬੈਟ ਗੇਮਸ ਨੂੰ ਪ੍ਰਮੋਟ ਕਰਨ ਵਾਲਾ। ਬੁਗੜੀ ਤੇ ਚੁਟਕੀ ਹੁਣ ਹਰ ਇੱਕ ਵੀਡੀਓ ਦੇ ਵਿੱਚ ਗੈਂਬਲਿੰਗ ਦੀ ਪ੍ਰਮੋਸ਼ਨ ਕਰਦੀਆਂ, ਕਿਉਂਕਿ ਵਲੌਗ ਤਾਂ ਹੁਣ ਇਹਨਾਂ ਦੇ ਚੱਲਣੋਂ ਹਟ ਗਏ। ਪਹਿਲਾਂ ਖੁਦ ਤੁਸੀਂ ਇਹ ਗੇਮਸ ਖੇਡ ਕੇ ਕਰੋੜਪਤੀ ਬਣ ਕੇ ਵਿਖਾਓ ਤੇ ਸੋਸ਼ਲ ਮੀਡੀਆ ਤੇ ਲੱਕ ਹਿਲਾਉਣਾ ਬੰਦ ਕਰੋ।
Come on, baby.
ਫੇਰ ਕਰ ਲਿਓ ਤੁਸੀਂ ਦੂਜਿਆਂ ਨੂੰ ਸੁਜੈਸਟ। ਅਸਲ ਦੇ ਵਿੱਚ ਨਾ ਇਹ ਲੋਕ ਲੱਗੇ ਹੋਏ ਆ ਲੋਕਾਂ ਨੂੰ ਪਾਗਲ ਬਣਾਉਣ। ਐਵੇਂ ਹੀ ਪਹਿਲਾਂ ਗੁਰਲਾਲ ਬਾਵਾ ਵੀ ਐਦਾਂ ਦੀ ਪ੍ਰਮੋਸ਼ਨ ਕਰਦਾ ਹੁੰਦਾ ਸੀ ਤੇ ਨਾਲ ਦੀ ਨਾਲ ਦੀਪ ਮਠਾਰੂ ਵੀ, ਤੇ ਇਹਨਾਂ ਦੋਵਾਂ ਦੇ ਚੈਨਲਸ ਤੇ ਪ੍ਰੋਬਲਮ ਆ ਗਈ ਸੀ। ਮਤਲਬ ਕਿ YouTube ਵੀ ਇਹੋ ਜਿਹੀਆਂ ਗੇਮਸ ਨੂੰ ਪ੍ਰਮੋਟ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਸੋ ਇਹੋ ਜਿਹੀਆਂ ਗੇਮਸ ਤੋਂ ਬਚ ਕੇ ਰਿਹਾ ਕਰੋ ਤੇ ਇਹਨਾਂ ਦੇ ਪਿੱਛੇ ਨਾ ਲੱਗਿਆ ਕਰੋ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਨਾਲ ਦੀ ਨਾਲ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।